ਜੋ ਕਿ ਬਹੁਤ ਵੱਡੀ ਮਾਤਰਾ ਵਿੱਚ 1 ਲੱਖ ਲੀਟਰ ਦੇ ਕਰੀਬ ਦਾਰੂ ਜਿਹੜੀ ਫੜੀ ਗਈ ਹੈ। ਬੜਾ ਐਡਵਾਂਸ ਸਿਸਟਮ ਜਿਹੜਾ ਉਹਨਾਂ ਨੇ ਹੱਥ ਕੱਢ ਦਾਰੂ ਬਣਾਉਣ ਦਾ ਘਰ ਦੇ ਵਿੱਚ ਬਣਾਇਆ ਹੋਇਆ। ਇਹ ਗੋਨਿਆਣਾ ਪਿੰਡ ਤੋਂ ਦਾਰੂ ਫੜੀ ਗਈ ਹੈ, ਜੋ ਕਿ ਬਹੁਤ ਵੱਡੀ ਮਾਤਰਾ ਵਿੱਚ 1 ਲੱਖ ਲੀਟਰ ਦੇ ਕਰੀਬ ਦਾਰੂ ਜਿਹੜੀ ਫੜੀ ਗਈ ਹੈ, ਜੋ ਕਿ ਘਰ ਦੇ ਵਿੱਚ ਅਲੱਗ-ਅਲੱਗ ਕਮਰਿਆਂ ਵਿੱਚ, ਡਰਮਾਂ ਦੇ ਵਿੱਚ ਤੇ ਤਰਪਾਲਾਂ ਦੇ ਵਿੱਚ ਪਾ ਕੇ ਰੱਖੀ ਹੋਈ ਸੀ ਤੇ ਨਾਲ ਹੀ ਦੋ ਚੱਲਦੀ ਭੱਠੀਆਂ ਫੜੀਆਂ ਗਈਆਂ, ਜਿਹੜੀ ਕਿ ਲਗਾਤਾਰ ਚੱਲਦੀਆਂ ਸੀ। ਗੈਸ ਸਿਲੰਡਰਾਂ ਤੇ ਉਹਨਾਂ ਨੂੰ ਲਗਾਇਆ ਗਿਆ ਸੀਗਾ ਤੇ ਉਹਨਾਂ ਨੂੰ ਠੰਡਿਆਂ ਕਰਨ ਦੇ ਲਈ ਕਮਰਿਆਂ 'ਚ ਏਸੀ ਵੀ ਲਾਏ ਗਏ ਸੀ ਤਾਂ ਕਿ ਡਿਸਟੀਲੇਸ਼ਨ ਦੇ ਟਾਈਮ ਜਲਦੀ ਠੰਡੀ ਹੋਏ ਦਾਰੂ। ਤੇ ਇਸ ਤੋਂ ਇਲਾਵਾ ਉਹਨਾਂ ਨੇ ਮੋਟਰਾਂ ਵੀ ਲਾਈਆਂ ਹੋਈਆਂ ਸੀ, ਜਿਸ ਨਾਲ ਪਾਣੀ ਘੁੰਮਦਾ ਸੀ ਤਾਂ ਕਿ ਜਲਦੀ ਜਿਹੜੀ ਹੈ ਡਿਸਟੀਲੇਸ਼ਨ ਹੋ ਸਕੇ, ਕਸ਼ੀਦਗੀ ਜਲਦੀ ਹੋ ਸਕੇ। ਤਾਂ ਇੱਕ ਬੜਾ ਐਡਵਾਂਸ ਸਿਸਟਮ ਜਿਹੜਾ ਉਹਨਾਂ ਨੇ ਹੱਥ ਕੱਢ ਦਾਰੂ ਬਣਾਉਣ ਦਾ ਘਰ ਦੇ ਵਿੱਚ ਬਣਾਇਆ ਹੋਇਆ ਸੀ। ਇਹ 1 ਲੱਖ ਲੀਟਰ ਲਾਹਣ।
ਕਿੰਨੇ ਜਾਣੇ ਸੀਗੇ?
ਇਹ ਇਸ ਕੇਸ ਦੇ ਵਿੱਚ ਦੋ ਜਣੇ ਜਿਹੜੇ ਆ ਉਹ ਗ੍ਰਿਫਤਾਰ ਹੋਏ, ਜੰਗੀਰ ਸਿੰਘ ਤੇ ਬੂਟਾ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਇਹ ਸਬੰਧ
ਇਹ ਗੋਨਿਆਣਾ ਪਿੰਡ ਦੇ ਸੀ, ਲੋਕਲ ਹੀ ਸੀ।
ਜਿਹੜੀ ਦਾਰੂ ਫੜੀ ਗਈ ਹੈ, ਇਹ ਪ੍ਰੋਪਰ ਦੇਸੀ ਜਾਂ ਟੈਕਨੀਕਲ ਨਾਲ ਤਿਆਰ ਕਰ?
ਨਹੀਂ, ਫਿਲਹਾਲ ਜੋ ਅਸੀਂ ਚੈਕਿੰਗ ਕੀਤੀ ਹੈ, ਉਹਦੇ ਵਿੱਚ ਲਾਹਨ ਤੋਂ ਹੀ ਬਣੀ ਹੈ, ਕੈਮੀਕਲ ਉਹਦੇ ਵਿੱਚ ਨਹੀਂ ਹੈਗਾ। ਬਾਕੀ ਤਫਤੀਸ਼ ਜਾਰੀ ਹੈ, ਪਰ ਇੰਸਪੈਕਟਰ ਸਾਹਿਬ ਨੇ ਜੋ ਚੈਕਿੰਗ ਕੀਤੀ ਉਸ ਤੋਂ ਆਮ ਜਿਹੜੀ ਲਾਹਨ ਹੁੰਦੀ ਹੈ, ਗੁੜ ਤੋਂ ਬਣਦੀ ਹੈ, ਉਹੀ ਲਾਹਨ ਹੈ ਤੇ ਉਸ ਤੋਂ ਅੱਗੇ ਡਿਸਟੀਲੇਸ਼ਨ ਕਰਕੇ, ਕਸ਼ੀਦਗੀ ਕਰਕੇ ਹੱਥ ਕੱਢ ਸ਼ਰਾਬ।
ਪਹਿਲਾਂ ਵੀ ਕੋਈ ਪਰਚਾ ਹੈਗਾ ਇਹਨਾਂ ਤੇ?
ਉਹ ਤਫਤੀਸ਼ ਚੱਲਦੀ, ਉਹਦੇ ਬਾਰੇ police ਤਫਤੀਸ਼ ਕਰ, ਜੋ ਕਿ ਬਹੁਤ ਵੱਡੀ ਮਾਤਰਾ ਵਿੱਚ 1 ਲੱਖ ਲੀਟਰ ਦੇ ਕਰੀਬ ਦਾਰੂ ਜਿਹੜੀ ਫੜੀ ਗਈ ਹੈ। ਬੜਾ ਐਡਵਾਂਸ ਸਿਸਟਮ ਜਿਹੜਾ ਉਹਨਾਂ ਨੇ ਹੱਥ ਕੱਢ ਦਾਰੂ ਬਣਾਉਣ ਦਾ ਘਰ ਦੇ ਵਿੱਚ ਬਣਾਇਆ ਹੋਇਆ। ਇਹ ਗੋਨਿਆਣਾ ਪਿੰਡ ਤੋਂ ਦਾਰੂ ਫੜੀ ਗਈ ਹੈ, ਜੋ ਕਿ ਬਹੁਤ ਵੱਡੀ ਮਾਤਰਾ ਵਿੱਚ 1 ਲੱਖ ਲੀਟਰ ਦੇ ਕਰੀਬ ਦਾਰੂ ਜਿਹੜੀ ਫੜੀ ਗਈ ਹੈ, ਜੋ ਕਿ ਘਰ ਦੇ ਵਿੱਚ ਅਲੱਗ-ਅਲੱਗ ਕਮਰਿਆਂ ਵਿੱਚ, ਡਰਮਾਂ ਦੇ ਵਿੱਚ ਤੇ ਤਰਪਾਲਾਂ ਦੇ ਵਿੱਚ ਪਾ ਕੇ ਰੱਖੀ ਹੋਈ ਸੀ ਤੇ ਨਾਲ ਹੀ ਦੋ ਚੱਲਦੀ ਭੱਠੀਆਂ ਫੜੀਆਂ ਗਈਆਂ, ਜਿਹੜੀ ਕਿ ਲਗਾਤਾਰ ਚੱਲਦੀਆਂ ਸੀ। ਗੈਸ ਸਿਲੰਡਰਾਂ ਤੇ ਉਹਨਾਂ ਨੂੰ ਲਗਾਇਆ ਗਿਆ ਸੀਗਾ ਤੇ ਉਹਨਾਂ ਨੂੰ ਠੰਡਿਆਂ ਕਰਨ ਦੇ ਲਈ ਕਮਰਿਆਂ 'ਚ ਏਸੀ ਵੀ ਲਾਏ ਗਏ ਸੀ ਤਾਂ ਕਿ ਡਿਸਟੀਲੇਸ਼ਨ ਦੇ ਟਾਈਮ ਜਲਦੀ ਠੰਡੀ ਹੋਏ ਦਾਰੂ। ਤੇ ਇਸ ਤੋਂ ਇਲਾਵਾ ਉਹਨਾਂ ਨੇ ਮੋਟਰਾਂ ਵੀ ਲਾਈਆਂ ਹੋਈਆਂ ਸੀ, ਜਿਸ ਨਾਲ ਪਾਣੀ ਘੁੰਮਦਾ ਸੀ ਤਾਂ ਕਿ ਜਲਦੀ ਜਿਹੜੀ ਹੈ ਡਿਸਟੀਲੇਸ਼ਨ ਹੋ ਸਕੇ, ਕਸ਼ੀਦਗੀ ਜਲਦੀ ਹੋ ਸਕੇ। ਤਾਂ ਇੱਕ ਬੜਾ ਐਡਵਾਂਸ ਸਿਸਟਮ ਜਿਹੜਾ ਉਹਨਾਂ ਨੇ ਹੱਥ ਕੱਢ ਦਾਰੂ ਬਣਾਉਣ ਦਾ ਘਰ ਦੇ ਵਿੱਚ ਬਣਾਇਆ ਹੋਇਆ ਸੀ। ਇਹ 1 ਲੱਖ ਲੀਟਰ ਲਾਹਣ।
ਕਿੰਨੇ ਜਾਣੇ ਸੀਗੇ?
ਇਹ ਇਸ ਕੇਸ ਦੇ ਵਿੱਚ ਦੋ ਜਣੇ ਜਿਹੜੇ ਆ ਉਹ ਗ੍ਰਿਫਤਾਰ ਹੋਏ, ਜੰਗੀਰ ਸਿੰਘ ਤੇ ਬੂਟਾ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਇਹ ਸਬੰਧ
ਇਹ ਗੋਨਿਆਣਾ ਪਿੰਡ ਦੇ ਸੀ, ਲੋਕਲ ਹੀ ਸੀ।
ਜਿਹੜੀ ਦਾਰੂ ਫੜੀ ਗਈ ਹੈ, ਇਹ ਪ੍ਰੋਪਰ ਦੇਸੀ ਸੀ ਜਾਂ ਟੈਕਨੀਕਲ ਨਾਲ ਤਿਆਰ ਕਰ?
ਨਹੀਂ, ਫਿਲਹਾਲ ਜੋ ਅਸੀਂ ਚੈਕਿੰਗ ਕੀਤੀ ਹੈ, ਉਹਦੇ ਵਿੱਚ ਲਾਹਨ ਤੋਂ ਹੀ ਬਣੀ ਹੈ, ਕੈਮੀਕਲ ਉਹਦੇ ਵਿੱਚ ਨਹੀਂ ਹੈਗਾ। ਬਾਕੀ ਤਫਤੀਸ਼ ਜਾਰੀ ਹੈ, ਪਰ ਇੰਸਪੈਕਟਰ ਸਾਹਿਬ ਨੇ ਜੋ ਚੈਕਿੰਗ ਕੀਤੀ, ਉਸ ਤੋਂ ਆਮ ਜਿਹੜੀ ਲਾਹਨ ਹੁੰਦੀ ਹੈ, ਗੁੜ ਤੋਂ ਬਣਦੀ ਹੈ, ਉਹੀ ਲਾਹਨ ਹੈ ਤੇ ਉਸ ਤੋਂ ਅੱਗੇ ਡਿਸਟੀਲੇਸ਼ਨ ਕਰਕੇ, ਕਸ਼ੀਦਗੀ ਕਰਕੇ ਹੱਥ ਕੱਢ ਸ਼ਰਾਬ।
ਪਹਿਲਾਂ ਵੀ ਕੋਈ ਪਰਚਾ ਹੈਗਾ ਇਹਨਾਂ ਤੇ ਜਾਂ ਪਹਿਲਾਂ?
ਉਹ ਤਫਤੀਸ਼ ਚੱਲਦੀ ਉਹਦੇ ਬਾਰੇ, police ਤਫਤੀਸ਼ ਕਰ, ਜੋ ਕਿ ਬਹੁਤ ਵੱਡੀ ਮਾਤਰਾ ਵਿੱਚ 1 ਲੱਖ ਲੀਟਰ ਦੇ ਕਰੀਬ ਦਾਰੂ ਜਿਹੜੀ ਫੜੀ ਗਈ ਹੈ। ਬੜਾ ਐਡਵਾਂਸ ਸਿਸਟਮ ਜਿਹੜਾ ਉਹਨਾਂ ਨੇ ਹੱਥ ਕੱਢ ਦਾਰੂ ਬਣਾਉਣ ਦਾ ਘਰ ਦੇ ਵਿੱਚ ਬਣਾਇਆ ਹੋਇਆ। ਇਹ ਗੁਨਿਆਣਾ ਪਿੰਡ ਤੋਂ ਦਾਰੂ ਫੜੀ ਗਈ ਹੈ, ਜੋ ਕਿ ਬਹੁਤ ਵੱਡੀ ਮਾਤਰਾ ਵਿੱਚ 1 ਲੱਖ ਲੀਟਰ ਦੇ ਕਰੀਬ ਦਾਰੂ ਜਿਹੜੀ ਫੜੀ ਗਈ ਹੈ, ਜੋ ਕਿ ਘਰ ਦੇ ਵਿੱਚ ਅਲੱਗ-ਅਲੱਗ ਕਮਰਿਆਂ ਵਿੱਚ ਡਰਮਾਂ ਦੇ ਵਿੱਚ ਤੇ ਤਰਪਾਲਾਂ ਦੇ ਵਿੱਚ ਪਾ ਕੇ ਰੱਖੀ ਗਈ ਸੀ ਤੇ ਨਾਲ ਹੀ ਦੋ ਚੱਲਦੀ ਭੱਠੀਆਂ ਫੜੀਆਂ ਗਈਆਂ, ਜਿਹੜੀ ਕਿ ਲਗਾਤਾਰ ਚੱਲਦੀਆਂ ਸੀ, ਗੈਸ ਸਿਲੰਡਰਾਂ ਤੇ ਉਹਨਾਂ ਨੂੰ ਲਗਾਇਆ ਗਿਆ ਸੀਗਾ ਤੇ ਉਹਨਾਂ ਨੂੰ ਠੰਡਿਆਂ ਕਰਨ ਦੇ ਲਈ ਕਮਰਿਆਂ 'ਚ ਏਸੀ ਵੀ ਲਾਏ ਗਏ ਸੀ ਤਾਂ ਕਿ ਡਿਸਟੀਲੇਸ਼ਨ ਦੇ ਟਾਈਮ ਜਲਦੀ ਠੰਡੀ ਹੋਏ ਦਾਰੂ। ਤੇ ਇਸ ਤੋਂ ਇਲਾਵਾ ਉਹਨਾਂ ਨੇ ਮੋਟਰਾਂ ਵੀ ਲਾਈਆਂ ਹੋਈਆਂ ਸੀ, ਜਿਸ ਨਾਲ ਪਾਣੀ ਘੁੰਮਦਾ ਸੀ ਤਾਂ ਕਿ ਜਲਦੀ ਜਿਹੜੀ ਹੈ ਡਿਸਟੀਲੇਸ਼ਨ ਹੋ ਸਕੇ, ਕਸ਼ੀਦਗੀ ਜਲਦੀ ਹੋ ਸਕੇ। ਤਾਂ ਇੱਕ ਬੜਾ ਐਡਵਾਂਸ ਸਿਸਟਮ ਜਿਹੜਾ ਉਹਨਾਂ ਨੇ ਹੱਥ ਕੱਢ ਦਾਰੂ ਬਣਾਉਣ ਦਾ ਘਰ ਦੇ ਵਿੱਚ ਬਣਾਇਆ ਹੋਇਆ ਸੀ।
ਉਹ ਸਹੀ ਹੈ।
ਇਹ 1 ਲੱਖ ਲੀਟਰ ਲਾਹਨ।
ਕਿੰਨੇ ਜਾਣੇ ਸੀਗੇ ਜੀ?
ਇਹ ਇਸ ਕੇਸ ਦੇ ਵਿੱਚ ਦੋ ਜਣੇ ਜਿਹੜੇ ਆ ਉਹ ਗ੍ਰਿਫਤਾਰ ਹੋਏ, ਜੰਗੀਰ ਸਿੰਘ ਤੇ ਬੂਟਾ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਇਹ ਸਵਾਲ
ਇਹ ਗੁਨਿਆਣਾ ਪਿੰਡ ਦੇ ਸੀ, ਲੋਕਲ ਹੀ ਸੀ।
ਜਿਹੜੀ ਦਾਰੂ ਫੜੀ ਗਈ ਹੈ, ਇਹ ਪ੍ਰੋਪਰ ਦੇਸੀ ਸੀ ਜਾਂ ਟੈਕਨੀਕਲ ਨਾਲ ਤਿਆਰ ਕਰ?
ਨਹੀਂ, ਫਿਲਹਾਲ ਜੋ ਅਸੀਂ ਚੈਕਿੰਗ ਕੀਤੀ ਹੈ, ਉਹਦੇ ਵਿੱਚ ਲਾਹਨ ਤੋਂ ਹੀ ਬਣੀ ਹੈ, ਕੈਮੀਕਲ ਉਹਦੇ ਵਿੱਚ ਨਹੀਂ ਹੈਗਾ। ਬਾਕੀ ਤਫਤੀਸ਼ ਜਾਰੀ ਹੈ, ਪਰ ਇੰਸਪੈਕਟਰ ਸਾਹਿਬ ਨੇ ਜੋ ਚੈਕਿੰਗ ਕੀਤੀ, ਉਸ ਤੋਂ ਆਮ ਜਿਹੜੀ ਲਾਹਨ ਹੁੰਦੀ ਹੈ, ਗੁੜ ਤੋਂ ਬਣਦੀ ਹੈ, ਉਹੀ ਲਾਹਨ ਹੈ ਤੇ ਉਸ ਤੋਂ ਅੱਗੇ ਡਿਸਟੀਲੇਸ਼ਨ ਕਰਕੇ, ਕਸ਼ੀਦਗੀ ਕਰਕੇ ਹੱਥ ਕੱਢ ਸ਼ਰਾਬ।
ਪਹਿਲਾਂ ਵੀ ਕੋਈ ਪਰਚਾ ਹੈਗਾ ਇਹਨਾਂ ਤੇ ਜਾਂ ਪਹਿਲਾਂ?
ਉਹ ਤਫਤੀਸ਼ ਚੱਲਦੀ ਉਹਦੇ ਬਾਰੇ, police ਤਫਤੀਸ਼ ਕਰ।